ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਨਾ ਸ੍ਰੀ ਮਹਲਾ 3 ਜ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਗੁਰ ਪ੍ਰਸਾਦਿ ਇਹੋ ਧਨ ਅਖੋਟ ਨਾ ਲੇਖਟੈ ਨਾ ਜਾਇ ਪੂਰੇ ਸਤ ਗੁਰ ਦੀਆਂ ਦਿਖਾਵੇ ਆਪਣੇ ਸਤ ਗੁਰ ਤੋਂ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮੰਨ ਵਸਾਈ ਸੇਧਨਵੰਤ ਹਰ ਨਾਮ ਲਿਵ ਲਾਏ ਗੁਰਪੂਰ ਹਰ ਧਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਨ ਆਏ ਰਹਾਉ ਆਲਗੋਣ ਕਾਟ ਗੁਣ ਦੇ ਬਹਿ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਅ ਹੈ ਉਰੇ ਗੁਰ ਕੀ ਸਾਚੀ ਬਾਣੀ ਸੋਖ ਮੰਨੇ ਅੰਦਰ ਸਹਜ ਸਮਾਣੀ ਇੱਕ ਅਚਰ ਜਨ ਦੇਖੋ ਭਾਈ ਦੋਬ ਦਮਾਰ ਹਰ ਮੰਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪਰਸਾਦੁ ਵਸੈ ਮਨਿ ਆਈ ਸਭ ਮਨ ਬਸੈ ਪ੍ਰਭੂ ਕੋ ਸੋਇ ਗੁਰਮਤੀ ਘਟਿ ਪਰਗਾਟੋਇ ਸਹਜੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮੇਲ ਮਨ ਮੰਨੇ ਆ ਸਭ ਮੈਂ ਵਸੈ ਪ੍ਰਭ ਇੱਕੋ ਸੋਏ ਗੁਰਮਤੀ ਕਟ ਪਰ ਗਤ ਹੋਏ ਸਹਜੇ ਜੀਨ ਪ੍ਰਭ ਜਾਣ ਪਛਾਣਿਆ ਨਾਨਕ ਨਾ ਮੋਲੇ ਮਨ ਮਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾ ਸ੍ਰੀ ਮਹਲਾ 3ਾ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਗੁਰ ਦਾਸ ਆਦਿ ਇਹੋ ਧਨ ਇਕੱਟ ਨਾ ਨੇਕੋ ਕਾ ਨਾ ਜਾਏ ਊੜ ਸਤਗੁਰ ਦੀਆਂ ਦਿਖਾਈ ਆਪਣੇ ਸਤਗੁਰ ਕੋ ਸਾਧ ਬਲ ਜਾਈ ਗੁਰ ਕਿਰਪਾ ਤੇ ਹਰ ਮੰਨ ਨ ਵਸਾਈ ਵਾਹਿਗੁਰੂ ਜੀ ਕਾ ਖਾਲਸਾ Ваги, груди и потехи.